ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਵਿੱਚ ਹੈਗਾ ਅੱਜ ਆਪਣਾ ਪਹਿਲਾ ਦਿਨ ਤੇ ਚੱਲਦੇ ਹਾਂ ਬਾਹਰ ਨੂੰ। ਹੁਣੀ ਮੈਂ ਨਹਾ ਧੋ ਕੇ ਤਿਆਰ ਹੋਇਆ ਜੀ। ਰਾਤ ਗਿਆਰਾਂ ਕੁ ਵੱਜ ਗਏ ਜੀ ਸੌਂਦਿਆਂ ਨੂੰ ਤੇ ਹੁਣ ਵੱਜ ਚੁੱਕੇ ਆ ਛੇ ਵਜੇ ਉੱਠ ਗਏ, ਸੱਤ ਕੁ ਵੱਜ ਚੁੱਕੇ ਆ। ਤੇ ਆਹ ਆਪਣਾ ਕਮਰਾ ਭਾਈ ਦੇਖ ਲਓ। ਤੇ ਚੱਲੀਏ ਬਾਹਰ ਨੂੰ, ਦਿਖਾਉਂਦੇ ਆ ਤੁਹਾਨੂੰ। ਚੱਪਲਾਂ ਬਾਹਰ ਹੀ ਆ ਨਾ ਮੇਰੀਆਂ। ਪਾਣੀ ਪੀ ਲਈਏ ਇੱਕ ਮਿੰਟ, ਪਾਣੀ ਪੀ ਲੈਂਦਾ ਮੈਂ। ਚੱਲਦੇ ਹਾਂ। ਤੇ ਇਹ ਬਹੁਤ ਲੱਗਦੀ ਆ, ਹਾਈਡਰੇਟ ਰੱਖਣਾ ਚਾਹੀਦਾ ਕਹਿੰਦੇ ਸਰੀਰ। ਹਾਂਜੀ, ਵਾਹਿਗੁਰੂ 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 ਵਾਹਿਗੁਰੂ। ਚੱਪਲਾਂ ਵਾਲੀ ਦਾਦੀ ਮਾਤਾ ਨਾਲ ਮਿਲਾਈਏ ਤੁਹਾਨੂੰ ਪਹਿਲਾਂ, ਰੁਕ ਜਾਓ। ਬੇਬੇ ਸਤਿ ਸਤਿ ਸ੍ਰੀ ਅਕਾਲ ਕਰਦੀ ਇੱਧਰ, ਇੱਧਰ ਸਤਿ ਸ੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ।
ਕੀ ਪਾ ਰਹੇ ਹੋ?
ਹੈਂ?
ਕੀ ਪਾ ਰਹੇ ਹੋ? ਪਿੰਨੀਆਂ?
ਵੇ ਪਾ ਰਹੇ ਖੋਆ।
ਅੱਛਾ, ਠੀਕ ਆ।
ਹਾਂ।
ਇੱਧਰ ਜੀ ਬਣ ਰਹੀਆਂ ਨੇ ਚਾਹਾਂ ਤੇ ਹਲਵਾਈ ਆ ਚੁੱਕਿਆ ਹੈਗਾ। ਆਹ ਬਗੀਚਾ ਦੇਖ ਲਓ। ਪੀਨਾ ਮੈਂ ਆ ਗਿਆ। ਉਧਰ ਲੱਕ ਚ ਹੋਇਆ ਹਲਵਾਈ। ਤੇ ਆ ਗੱਡੀ ਲਿਆਂਦੀ ਆਪਾਂ ਪਰਸੋਂ, ਵਧਾਈਆਂ ਦੇ ਦਿਓ, ਕੰਗ੍ਰੈਚੁਲੇਸ਼ਨ ਕਰ ਦਿਓ ਮੈਨੂੰ। ਸਕੋਰਪੀਓ ਐਨ। ਆਪਣਾ ਖੜਾ ਸਪਲੈਂਡਰ। ਇਹ ਥੋੜਾ ਹਨੇਰਾ ਦਿਖਣਾ ਤੁਹਾਨੂੰ ਕੀ ਆ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੰਜਾਬ 'ਚ ਧੁੰਦ ਪੈ ਚੁੱਕੀ ਆ ਕਹਿੰਦੇ ਜ਼ੋਰਾਂ ਤੇ। ਬਾਹਰ ਚੱਲ ਕੇ ਦਿਖਾਉਣਾ। ਆ ਦੇਖੋ, ਕਲੀ ਦੀ ਸੇਵਾ ਕਰ ਗਏ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵਾਲੇ। ਕਹਿੰਦੇ ਮੁੰਡੇ ਪਹੁੰਚ ਚੁੱਕੇ ਨੇ। ਕੌਣ ਆ ਗਿਆ ਕਹਿੰਦੇ? ਆਹ ਦੇਖੋ ਬਾਈ, ਆਹ ਉਹੀ ਆ ਉਹੀ ਬੰਦਾ, ਇਟਲੀ ਵਾਲਾ ਬੰਦਾ ਹੀ ਆ ਇਹ। ਕੀ ਹਾਲ ਚਾਲ? ਸੈੱਟ ਆ? ਸਤਿ ਸ਼੍ਰੀ ਅਕਾਲ ਮਾਮਾ, ਠੀਕ ਠਾਕ ਹੋ? ਵਧੀਆ ਵਧੀਆ। ਆ ਫੁੱਲ ਤੂੰ ਬਣਾਇਆ ਓਏ? ਲੈ ਇੱਧਰ ਝੰਡਾ ਹੀ ਬਣਾ ਕੇ ਆ ਗੇਟ ਬਾਬੇ ਹੁਣ ਲਵਾਇਆ ਗਾ, ਪਹਿਲਾਂ ਤੁਸੀਂ ਦੇਖਿਆ ਹੋਣਾ ਵੀਡੀਓ 'ਚ ਹੈ ਨਹੀਂ ਸੀ। ਤੇ ਧੁੰਦ ਦੇਖੋ, ਕਿਆ ਬਾਤ ਹੈ ਨਜ਼ਾਰਾ। ਚਲੋ ਅੰਦਰ ਚਾਹ ਚੂ ਪੀਓ ਯਾਰ। ਦੇਖੋ ਧੁੰਦ ਪਈ ਹੋਈ। ਗੁਰੂ ਘਰ ਚੱਲ ਰਿਹਾ ਕੀਰਤਨ। ਮਣੀ ਹੁਣੀ ਉੱਧਰ ਹੀ ਗਏ ਹੋਇਆ ਕਿਉਂਕਿ ਮਾਘ ਦਾ ਮਹੀਨਾ ਚੱਲ ਰਿਹਾ, ਸੇਵਾ ਚੱਲਦੀ ਹੁੰਦੀ ਹੈ ਮਾਘ ਦੇ ਮਹੀਨੇ, ਲੰਗਰ ਛਕਾਉਂਦੇ ਹੁੰਦੇ ਆ ਸਾਰੇ ਪਿੰਡ ਨੂੰ ਪੂਰਾ ਮਹੀਨਾ। ਤੇ ਇੱਧਰ ਚਾਚਾ ਜੀ ਦਾ ਘਰ ਦੇਖ ਰਿਹਾ, ਮੱਠਾ ਮੱਠਾ ਸਕੂਟਰ ਹਲਵਾਈ ਦਾ ਖੜਾ ਚੇਤਕ ਹੈ। ਬੜਾ ਇਹਨਾਂ ਤੇ ਵੀ ਰੰਗ ਚਲਾਉਣ ਦਾ ਬਾਬੇ ਉਹ ਚੱਲਿਆ ਜੀ ਸਿਸਟਮ।
ਪਹਿਲਾਂ ਆਪਣਾ ਗੇਟ ਇੱਥੇ ਹੁੰਦਾ ਸੀ ਇਹਦਾ, ਆਪਣੀ ਆਹ ਜਗ੍ਹਾ ਤੋਂ। ਇੱਧਰ ਸਾਰਾ ਬਗੀਚਾ ਲਾਇਆ ਹੋਇਆ, ਜਿਵੇਂ ਤੁਹਾਨੂੰ ਪਤਾ ਹੀ ਹੈ, ਜਿਹਨੇ ਪਹਿਲਾਂ ਵੀ ਆਪਾਂ ਦੇਖਿਆ ਹੋਣਾ। ਤੇ ਹੁਣ ਆਪਾਂ ਇੱਧਰ ਕਢਾਤਾ ਗੇਟ, ਇਹ ਸਾਹਮਣੇ ਹੀ ਘਰ ਦੇ ਆ ਵੀ ਆਪਣੇ ਗੇਟ ਆ ਗਿਆ। ਰੰਗ ਵੀ ਐਕਟਿਵ ਕਰਾਇਆ ਬਾਹਰ, ਦਿਨੇ ਦਿਖੂਗਾ ਸਮਾਰ ਕੇ ਤੁਹਾਨੂੰ। ਅਰਦਾਸ ਹੋਣ ਲੱਗੀ ਗੁਰੂ ਘਰ, ਅੰਦਰ ਪਾਠ ਪ੍ਰਕਾਸ਼ ਵੀ ਆਇਆ। ਬਾਬਾ ਜੀ ਬਸ ਉਧਰ ਗੁਰੂ ਘਰ ਨਿਬੇੜ ਕੇ ਆਉਂਦੇ ਆ, ਫਿਰ ਫਿਰ ਇੱਧਰ ਵੀ ਭੋਗ ਪੈਣੇ ਸਟਾਰਟ ਹੋਣੇ ਆਪਣੇ। ਹੌਲੀ ਹੌਲੀ ਸਾਰੇ ਜਣੇ ਆਉਂਦੇ ਇਹਨਾਂ ਨੇ। ਆਹ ਦਰਖਤ ਦੇਖੋ, ਵੱਧਦਾ ਹੀ ਤੁਰਿਆ ਜਾਂਦਾ ਉੱਤੇ ਨੂੰ, ਪਰ ਲੁੱਕ ਆ ਇਹ ਦਰਖਤ ਨਾਲ ਘੈਂਟ ਲੱਗਦਾ ਨਾ ਘਰ। ਲਓ ਜੀ, ਕਹਿੰਦੇ ਜਾਮਾ ਜੀ ਪਹੁੰਚ ਗਏ ਨੇ। ਜਾਮੇ ਦੇ ਭਰਾ ਨੇ ਯਾਰ ਕੱਲ ਕਰਾ ਲਿਆ ਕੰਮ ਹੈ। ਜਾਮੇ ਠੀਕ ਆ ਹੁਣ ਸੈੱਟ ਆ?
ਹਾਂ, ਠੀਕ ਹੈ, ਲੋਟ ਹੈ।
ਦੱਸਿਆ ਹੀ ਮੈਂ ਤੁਹਾਨੂੰ ਵੀ ਬੰਦਾ ਡੀਐਮਸੀ ਚ ਆ ਭਾਈ। ਕੋਮਲ ਹੋਣੀ ਜ਼ਿਆਦੇ ਭਜਾਉਂਦੇ ਆ ਮੋਟਰਸਾਈਕਲ, ਦੇਖਦੇ ਨਹੀਂ ਫਿਰ।
ਮੈਂ ਤਾਂ ਚਲਾਇਆ ਹੀ ਨਹੀਂ
ਚਾਹ ਪੀ ਲਓ ਭਾਈ।
ਟਰੈਕਟਰ ਵੀ ਆ ਗਿਆ ਨਾ ਉਹ 'ਚ ਕੈਮਰੇ 'ਚ।
ਬਾਬੇ ਉਹ ਗੱਡੀ ਅੰਦਰ ਲਾ ਕੇ ਅੜਿਆ, ਮੈਂ ਪਰਲੇ ਪਾਸੇ ਦੀ ਬਹਿਣ ਲੱਗ ਗਿਆ, ਭੁਲੇਖਾ ਪੈ ਗਿਆ ਸੀਗਾ। ਕੋਮਲ ਤਾਂ ਕੋਮਲ ਤੂੰ ਤਾਂ ਸਿੱਖ ਗਿਆ ਹੋਣਾ।
ਮੈਂ ਤਾਂ ਸਿੱਖ ਗਿਆ।
ਸਤਿ ਸ੍ਰੀ ਅਕਾਲ ਜੀ। ਲੈ ਵੀ ਮਿੱਤਰੋ, ਦਿਨ ਚੜ੍ਹ ਚੁੱਕਿਆ, ਕਰੋ ਪੰਜਾਬ ਦਾ ਨਜ਼ਾਰਾ ਚੈੱਕ ਤੁਸੀਂ। ਕੋਮਲ ਹੋਣੀ ਤਾਂ ਪੱਕੇ ਪੰਜਾਬੀ ਹੋ ਗਏ। ਦੋ ਮਹੀਨੇ ਹੋ ਗਏ ਇਹਨੂੰ ਓਏ, ਢਾਈ ਮਹੀਨੇ ਹੋ ਗਏ ਇਹਨੂੰ ਪੱਕਾ।
ਢਾਈ ਹੋ ਗਏ।
ਉਹ ਗੇਟ ਕਿੱਧਰ ਲਾਤਾ ਓਏ? ਭਾਈ ਆ ਉਹੀ ਹੋਣਹਾਰ ਟੋਬਾ ਜਿਹੀ ਚ ਫੋਨ ਫਾਨ ਵੀ ਸਿੱਟੇ ਹੋਏ ਅਸੀਂ। ਗੋਬਰ ਗੈਸ ਬੰਦ ਕਰਤਾ ਇੱਥੇ, ਗੋਬਰ ਗੈਸ। ਇੱਧਰ ਟੋਬਾ ਹੀ ਆਪਣੇ ਸਾਹਮਣੇ, ਦੇਖੋ ਕੀ ਹਾਲ ਬਣਿਆ ਪਿਆ। ਆਹ ਸਾਰੇ ਬਗੀਚਾ ਆਪਾਂ ਲਾਇਆ ਹੋਇਆ। ਲੱਗਿਆ ਹੋਇਆ ਕੋਈ ਫਲ ਫਰੂਟ? ਆ ਹੁਣ ਸੀਜ਼ਨ ਜਿਹਾ ਲੰਘ ਗਿਆ ਹਰ ਇੱਕ ਦਾ ਨਾ। ਦਸੰਬਰ ਜੇ ਚ ਲੱਗੇ ਸੀ ਉਦੋਂ ਸੰਤਰੇ, ਜਦੋਂ ਮੈਂ ਪਿਛਲੀ ਵਾਰ ਆਇਆ ਸੀ। ਲੈ ਵੀ ਕੋਮਲ ਮਹਿੰਦੀ ਦਾ ਗਾਜਾ ਦੇਖ ਲਓ ਤੁਸੀਂ। ਮੈਕਸੀ ਚੱਕਣ ਆਏ ਨੇ, ਕਹਿੰਦੇ ਅੱਜ ਹੋਣਗੀਆਂ ਟਮਾਟਰ ਪਿਆਜ਼ ਗਰਿੱਲ। ਇੱਧਰ ਆ ਵੀ ਬਾਈ ਕੋਮਲ ਨੇ ਲੈ ਲਿਆ ਥਾਂ, ਬੜਾ ਕੱਪੜੇ ਪਾਏ ਪਏ ਅੰਦਰ। ਇਹ ਪਹਿਲਾਂ ਖਾਲੀ ਹੋਊਗਾ, ਤੁਸੀਂ ਦੇਖਿਆ ਹੋਣਾ ਬਲੌਗ 'ਚ ਥਾਂ। ਆ ਵੀ ਚੱਕ ਦਿੰਦਾ ਹੁਣ, ਇੰਨਾ ਰਹਿ ਗਿਆ ਸੀ।
ਇਹ ਵੀ ਚੱਕ ਲੈਣਾ।
ਦੇਖੋ ਭਾਈ ਪਾਥੀਆਂ, ਪੰਜਾਬ ਦਾ ਕਲਚਰ। ਸਤਿ ਸ੍ਰੀ ਅਕਾਲ ਚਾਚਾ। ਓਕੇ। ਮੈਂ ਵੀ ਇੱਧਰ ਭਵਨ ਦਾ ਘਰ ਆ ਗਿਆ ਹੈ। ਇੱਧਰ ਡਾਕਟਰ ਸਾਹਿਬ।
ਕੱਲ ਝਾੜ ਕੇ ਜਾਊ।
ਉਹ ਵੀ ਚਾਦਰਾਂ ਵਿਛਾਉਣ ਲੱਗ ਗਏ, ਬਸ ਬਾਬਾ ਜੀ ਆਉਂਦੇ ਤੂੰ ਆ।
ਜਿੱਥੇ ਮਣੀ ਨੇ ਫੋਟੋ ਖੜਾਈ ਸੀ, ਉਹ ਉੱਥੇ ਢਾਤੀ ਉਹਨਾਂ ਨੇ ਪਿੱਲਰ ਦੇ।
ਪੰਦਰਾਂ ਨੰਬਰ ਨਹੀਂ ਲੱਗਦਾ।
ਉਹ ਵਲੌਗ ਬਣਾਉਣ ਲੱਗ ਗਿਆ, ਵਲੌਗ ਬਣਾਉਂਦਾ ਇਹ।
ਲਓ ਜੀ, ਤੁਹਾਡੇ ਹੋਣਹਾਰ ਗੁਰਜੀਤ ਜੀ ਪਹੁੰਚ ਗਏ ਨੇ। ਭੱਜ ਕਾ ਤੋਂ ਲਿਆ, ਪਿੰਦੀ ਵਾਂਗੂ ਕਰਦਾ ਤੂੰ ਤਾਂ। ਚੇਅਰਮੈਨ ਦੇ ਪ੍ਰਧਾਨ ਸਾਹਿਬ, ਮੂੰਹ ਤਾਂ ਦਿਖਾ ਦੇ, ਫੇਸ ਤਾਂ ਰਿਵੀਲ ਕਰਦੇ ਲੋਕਾਂ ਨੂੰ।
Hi guys.
ਇਧਰ ਮਣੀ ਵੀ ਆ ਚੁੱਕਿਆ ਕਹਿੰਦੇ ਬਾਈ। ਸਤਿ ਸ੍ਰੀ ਅਕਾਲ ਕਰਦੇ, ਤੂੰ ਵੀ ਐ ਝਾਕੀ ਜਾਂਦਾ।
ਸਤਿ ਸ੍ਰੀ ਅਕਾਲ ਜੀ।
ਗੁਰਪ੍ਰੀਤ ਜੀ ਤੁਸੀਂ ਵੀ। ਧੁੱਪ ਨਿਕਲਣੀ ਸਟਾਰਟ ਹੋ ਗਈ, ਉਹ ਦੇਖੋ ਸੂਰਜ ਦੇਵਤਾ ਆ ਗਿਆ। ਲੋ ਵੀ ਕਹਿੰਦੇ ਇੱਧਰ ਮੁੰਡੇ ਪਾਈ ਜਾਂਦੇ ਆ ਕੁੜਤੇ ਪਜਾਮੇ ਆ ਦੇ।
ਪੈਸੇ ਬਾਹਲੇ ਲਾਤੇ।
ਕੋਮਲ ਕੁੜਤਾ ਮੈਂ ਪਾਈ ਬੈਠਾ, ਮਣੀ ਵੀ ਕੁੜਤੇ ਪਜਾਮੇ ਨਾਲ ਬਲੇਜ਼ਰ। ਮੈਨੂੰ ਐਂ ਛੱਡਤਾ, ਮੈਂ ਆਇਆ ਟਾਈਮ ਤੇ ਕੋਈ ਕੁੜਤਾ ਪਜਾਮਾ ਵੀ ਨਹੀਂ ਸਵਾਇਆ ਹਜੇ ਮੈਂ।
ਕਾਲੇ ਰੰਗ ਦਾ ਪਿਆ।
ਪਹਿਲਾਂ ਆਈ ਜਾਂਦਾ ਹੁੰਦਾ ਨਾ, ਪਹਿਲਾਂ ਤੂੰ ਕਹਿਣਾ ਸੀ ਉਹਨਾਂ ਨੂੰ।
ਹਜੇ ਅੱਜ ਮੈਂ ਕੁੜਤੇ ਪਜਾਮੇ ਸਿਉਣੇ ਦੇ ਕੇ ਆਉਣੇ, ਕੋਟ ਪੈਂਟ ਸਾਰਾ ਕੁਝ ਅੱਜ ਸਿਉਣਾ।
ਅਸੀਂ ਤਾਂ ਸਾਰਾ ਕੁਝ ਕਰੀ ਬੈਠੇ ਆ।
ਇਹ ਤਾਂ ਭਾਈ ਰੈਡੀ ਕਰੀ ਬੈਠਿਆ ਉਹਦਾ ਕੰਮ ਆ ਜਾਮਾ।
ਮੇਰੀ ਗੱਲ ਸੁਣ, ਇੱਕ ਦਿਨ ਚ ਸਿਆਉਂਦਾ ਕਿ ਡਿਫੈਂਸ ਵਾਲੇ
ਨਹੀਂ ਨਹੀਂ, ਮੈਂ ਤਾਂ ਕਾਉਂਟੀ ਵਾਲੇ ਕੋਲ ਜਾਣਾ।
ਵਾਕਈ ਸਿਉਂਦੇ ਨੇ,
ਉਹ ਕਹਿੰਦਾ ਪ੍ਰਮੋਸ਼ਨ ਕਰਨੀ ਆ ਉਹਦੀ।
ਇਹ ਨਾ ਨਾ,
ਫਿਰ ਤਾਂ ਸਿਉਂਦੇ ਨੇ।
ਸੱਚੀ ਮਜ਼ਾਕ ਦੀ ਗੱਲ।
ਵਾਹਿਗੁਰੂ। ਚੱਲ ਰਹੀਆਂ ਪੱਠੀਆਂ, ਕੱਢ ਦਿੰਨੇ ਕੱਢ ਦਿੰਨੇ।
ਆ ਇਹ ਇੱਧਰ ਹੀ ਆਪਦੀ ਵੀਡੀਓ ਬਣਾ ਲਈ ਗੱਡੀ 'ਚ, ਮੈਂ ਗੱਡੀ
ਇਹ ਵੀ ਭਾਈ ਪੱਠੇ ਵੀ ਲਿਆਉਂਦੇ ਰਹੇ ਆ ਇਹਦੇ। ਲਓ ਵੀ ਧੁੱਪ ਨਿਕਲੇ ਹੁਣ, ਕੰਮਾਂ ਤੇ ਜਾਣੇ ਸਟਾਰਟ ਹੋ ਗਏ ਲੋਕ। ਦੇਖੀ ਮੂਹਰੇ ਮੋਟਰਾਂ ਲਾਉਂਦਾ। ਤੁਹਾਡੇ ਆਪਣੇ ਹਰਮਨ ਪਿਆਰੇ ਇੰਦਰ ਦਿਓਲ ਜੀ ਪਹੁੰਚ ਚੁੱਕੇ ਨੇ, ਰੂੜੀਆਂ ਵਿੱਚ ਦੀ ਆਉਂਦੇ।
ਆ ਜਾਓ ਜੀ, ਆ ਜਾਓ।
ਲਓ ਜੀ, ਕਹਿੰਦੇ ਸਾਰਾ ਚੇਅਰਮੈਨ ਗਰੁੱਪ ਇਕੱਠਾ ਹੋ ਚੁੱਕਿਆ, ਬੰਦੇ ਆ ਚੁੱਕੇ ਨੇ। ਕੋਈ ਕੋਈ ਇੰਗਲੈਂਡ ਤੋਂ, ਕੋਈ ਇੰਗਲੈਂਡ ਤੋਂ ਪਹੁੰਚ ਚੁੱਕਿਆ, ਕੋਈ ਇੰਡੀਆ ਦਾ ਪੱਕਾ ਵਾਸੀ,
ਮਿੱਟੀ ਨਾਲ ਪਿਆਰ ਕਰਨ, ਮਿੱਟੀ ਨਾਲ ਪਿਆਰ ਕਰਨ ਵਾਲੇ ਆ। ਮੇਰੇ ਦੇਸ਼ ਕੀ ਧਰਤੀ ਉਗਲੇ।
ਕੋਈ ਇਟਲੀ ਤੋਂ, ਕੋਈ ਕੋਈ ਕੈਨੇਡਾ ਤੋਂ ਵੀ ਆ ਚੁੱਕਿਆ। ਬੰਦੇ ਕਹਿੰਦੇ ਇਹਦਾ ਯਾਰ ਕੈਨੇਡਾ ਜਾ ਕੇ ਜਮਾਂ ਹੀ ਉਹ ਥੱਲੋਂ ਰਗੜਿਆ ਗਿਆ।
ਹੋਰ ਹੋਰ ਛੋਟਾ ਹੋ ਗਿਆ ਲੈ।
ਐਡਾ ਕੈਨੇਡਾ ਵਾਲੇ, ਕੈਨੇਡਾ ਵਾਲਾ ਦੇਖ ਲੈ।
ਬੜਾ ਯਾਰ ਔਖਾ ਹੋ ਗਿਆ ਇਹਦਾ ਕੰਮ।
ਓਏ ਨਾ ਓਏ, ਐ ਸੋਸ਼ਲ ਮੀਡੀਆ ਤੇ ਇਨਸਲਟ ਨਹੀਂ ਕਰਨੀ ਚਾਹੀਦੀ ਹੁੰਦੀ।
ਸੋਸ਼ਲ ਮੀਡੀਆ ਤੇ ਆ ਯਾਰਾਂ ਨਹੀਂ ਦੇਖ ਲਾ, ਉਹ ਕਰੀ ਜਾਂਦੇ ਆ। ਲਓ ਵੀ ਭੋਗ ਪੈਣਾ ਸਟਾਰਟ ਹੋ ਗਿਆ, ਅੰਦਰ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਭੋਗ ਪੈ ਗਿਆ, ਪ੍ਰਸਾਦਾ ਛਕ ਰਹੇ ਨੇ, ਅੱਧੇ ਜਾਣੇ ਰਹਿ ਗਏ, ਬੀਬੀਆਂ ਰਹਿੰਦੇ ਹੋਏ। ਇੱਧਰ ਮੁੱਖ ਸੇਵਾਦਾਰ ਖੜੇ ਨੇ ਭਾਈ ਸਾਰੇ। ਲੈ ਵੀ ਸੇਵਾਦਾਰ, ਮਟਰ ਪਨੀਰ ਥੋੜਾ ਪਨੀਰ ਪਨੀਰ ਜਿਹਾ ਕੱਢ ਲਈ। ਇੱਧਰ ਜਲੇਬੀ ਵਰਤਾ ਰਹੇ ਆ ਇੰਦਰ ਜੀ, ਆਪ ਵੀ ਛਕ ਲਓ। ਗੱਡੀ ਦੇ ਫੀਚਰ ਚੈੱਕ ਕਰ ਰਹੇ ਆ। ਕਾਪੀਰਾਈਟ ਆ ਜਾਊ, ਸੱਚੀ ਗੱਲ ਆ, ਬੰਦ ਕਰ ਲਿਓ ਗਾਣਾ। ਜਨਰੇਟਰ। ਹਾਂ, ਤੁਸੀਂ ਕਿਹਨੂੰ ਫੋਨ ਲਾਈ ਖੜੇ ਹੋ? ਉਹ ਡਿੱਗ ਨਾ ਪਿਓ। ਲਓ ਵੀ ਕਹਿੰਦੇ ਪ੍ਰੋਗਰਾਮ ਨਿਬੇੜ ਕੇ ਹੁਣ ਚੱਲੇ ਆ ਰਾਏਕੋਟ ਨੂੰ। ਰਾਏਕੋਟ ਨੂੰ ਨਹੀਂ, ਸੁਧਾਰ ਤੇ ਮਲੇਰਕੋਟਲਾ। ਤੇ ਸਪੇਨ ਤੋਂ ਹੀ ਬੰਦੇ ਪਹੁੰਚ ਗਏ। ਇੱਧਰ ਸਤਿ ਸ੍ਰੀ ਅਕਾਲ ਕਰਦੀ ਮਾੜੀ।
ਠੀਕ ਹੈ ਜੀ।
ਸਪੇਨ ਤੋਂ ਹੀ ਬੰਦੇ ਪਹੁੰਚ ਗਏ। ਪ੍ਰੋਗਰਾਮ ਕੋਈ ਵੱਡਾ ਹੀ ਆ, ਤੁਹਾਨੂੰ ਦੱਸਿਆ, ਕੋਈ ਪ੍ਰੋਗਰਾਮ ਵੱਡਾ ਹੀ ਆ, ਸਾਰੇ ਬੰਦੇ ਆ ਰਹੇ ਨੇ।
ਇਹਦਾ ਵੀ ਵਿਆਹ ਆ ਬਈ ਗਾਂ ਐਤਕੀ। ਹਾਂ,
ਤੇ ਦੇਖ ਲਓ ਭਾਈ, ਸਾਡੇ ਪਿੰਡ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ, ਇਹਦੇ ਕਰਵਾਏ ਤੇ।
ਹਜੇ ਰਾਏਕੋਟ ਵਾਲੀ ਦੇਖੀ ਤੂੰ ਅੱਗੇ ਜਾ ਕੇ।
ਇੱਧਰ ਆ ਗਏ ਗੁਰਦੁਆਰਾ ਗੁਰੂਸਰ ਸਾਹਿਬ, ਕਰੋ ਦਰਸ਼ਨ। ਓਏ ਆਹ ਸਾਡੇ ਪਿੰਡ ਦਾ ਗਰਾਊਂਡ ਆ ਗਿਆ ਤੇ ਬਸ ਪਿੰਡ ਮੁੱਕ ਗਿਆ। ਪਿੰਡ ਦੇ ਅੰਤ 'ਚ ਹੈਗਾ ਠੇਕਾ।
ਇੱਥੇ ਮਿਹਨਤ ਕਰੀ ਅਸੀਂ ਆਹ।
ਹੁਣ ਉਧਰ ਉਧਰ ਕਰਾਉਂਦਾ ਨਾ ਉਹ ਮਿਹਨਤ ਫਲਿੱਪਰ,
ਆਪਾਂ ਤਾਂ ਇੱਧਰ ਕਰਾਉਂਦੇ ਆ ਤੇ
ਤੂੰ ਇੱਥੇ ਕਰਾਉਣਾ ਹੁੰਦਾ। ਆਹ ਦੇ ਲਾਈ ਪਏ ਮਿਹਨਤ, ਆਹ ਦੇਖ ਕਿਉਂ ਵਰਜਸ ਕਰ ਰਿਹਾ ਪੂਰੀ।
ਆਹ ਦੇਖ, ਆਹ ਸੀ ਬੰਦੇ ਸਾਰੇ, ਸਾਰੇ ਮੁੰਡੇ ਮੇਰੇ ਇੱਧਰ।
ਹੁੰਦੇ ਆ ਉਹ ਪਾਰਟੀ।
ਆ ਖੜਾ ਭਾਈ ਰੂਲਰ ਕਹਿੰਦੇ ਆ। ਸੜਕ ਮਾਰ ਰਹੀ ਆ ਭਾਈ ਚੌਲਾਂ ਤੋਂ ਰੈਗੋਟ ਵਾਲੀ ਜੀ ਚ ਵੱਡੇ ਵੱਡੇ ਟੋਏ ਨੇ, ਸੋ ਮੱਚ ਬਿਗ ਟੋਏ ਸੜਕ ਗਾਈਸ ਦੇਖੋ।
ਹੁਣ ਤਾਂ ਹੋ ਜੂ ਤਰੱਕੀ।
ਕਿਆ ਬਾਤ ਹੈ, ਤਰੱਕੀ ਤਰੱਕੀ ਦੇ ਰਾਹ ਤੇ। ਰੈਕੋਰਡ ਦਿਖਾਉਣੇ ਆ ਤੁਹਾਨੂੰ ਜਾ ਕੇ ਤੇ ਫਿਰ ਜਾਣਾ ਸੁਧਾਰ।
ਐਤਕੀ ਜਾਣੇ ਬਹੁਤ ਆਏ ਹਨਾ।
ਸਾਰਾ ਪਿੰਡ ਹੀ ਆ ਗਿਆ ਆਪਣਾ।
ਹੂੰ
ਐਗਤੀ ਦਾ ਜਨਤਾ ਬਹੁਤ ਪਹੁੰਚੀ ਆ, ਪ੍ਰੋਗਰਾਮ ਬਹੁਤ ਨੇ ਨਾ।
ਹੂੰ
ਲੋ ਵੀ ਰਾਤ ਵੀ ਪੀਤਾ ਹੀ ਮਿਕਸ ਜੂਸ, ਹੁਣ ਵੀ ਮਿਕਸ ਜੂਸ।
ਅੱਜ ਸੌਂ ਲੱਗੇ ਪਿੰਦੂ ਨੇ ਕਹਿ ਦੇਣਾ।
ਕੀ ਕਹਿਣਾ?
ਬਲੌਗ ਬਣਦਾ, ਦੇਖ ਕੇ ਕਹੀਂ ਕੀ ਕਹਿਣਾ।
ਅੱਛਾ ਫੇਰ ਨਹੀਂ।
ਓਏ ਆ ਬੰਦ ਕਰ ਇਹਨੂੰ, ਬਾਅਦ ਦੁਬਾਰੇ ਬਣਾ।
ਹੋਰ ਕਿੰਨਾ ਬਾਅਦ ਚ
ਤੇ ਇੰਦਾ ਬਾਬੇ ਜੂਸ ਪੀਂਦਾ ਨਹੀਂ ਹੈਗਾ, ਕਹਿੰਦਾ ਕੌਫੀ ਵੀ ਨਹੀਂ ਆਂਦੇ
ਕੌਫੀ ਵੀਰੇ, ਕੌਫੀ।
ਯਾਰ। ਇੰਨੀ ਗਰਮੀ ਆ ਯਾਰ ਇੰਡੀਆ 'ਚ।
ਨਹੀਂ ਯਾਰ, ਇਹੀ ਤਾਂ ਮੇਨ ਚੀਜ਼ ਆ ਕੌਫੀ।
ਕਿਹੜੀ ਕੈਪੇਚੀਨੋ ਕਿ ਇੱਕ ਹੋਰ ਕਿਹੜੀ ਆ?
ਮੈਂ ਕਿਹੜੀ ਕੈਰਮਲ, ਕੈਰਮਲ ਲਾਤੇ, ਵਨੀਲਾ ਲਾਤੇ, ਸਭ ਉਹੀ ਹੁੰਦੇ ਆ।
ਲਾਤੇ ਮਕਿਆ ਤੋਂ ਆ ਨਹੀਂ ਹੁੰਦਾ ਕਿਉਂ?
ਲਾਤੇ ਹੀ ਪੀਂਦੇ ਉਹਨਾਂ ਕੀ
ਰੈਕੋਰਡ 'ਚ ਪਹੁੰਚ ਹੋ ਗਿਆ ਬਾਬੇ।
ਬੜੀ ਹੋ ਗਿਆ।
ਮਿੱਤਰੋ ਸਮਾਨ ਚੱਕ ਲਿਆ ਬਾਹਲਾ ਇਹਨਾਂ ਨੇ ਖਾਣ ਪੀਣ ਵਾਲਾ,
ਬੋਲਾ
ਲੀਵਰ ਆਈ
ਇਹਨਾਂ ਕੋਲ ਖਾਦਾ ਪੀਤਾ ਜਾਣਾ ਨਹੀਂ। ਪਹਿਲਾਂ ਕੌਫੀ, ਉੱਤੇ ਦੀ ਆ ਫਲੂਦਾ ਜਿਹਾ, ਫਿਰ એનર્ਜੀ ਡਰਿੰਕ, ਫਿਰ ਆ ਆ ਮਿਲਕ, ਕਿਹੜੇ ਮਿਲਕ ਰੋਲ ਕਹੀ ਜਾਂਦਾ, ਵੈਜ ਰੋਲ ਜੇ।
ਮਿਲਕ ਹਾਂ, ਮਿਲਕ ਵਾਲੇ ਹੈਗੇ ਆ।
ਵੈਜ ਰੋਲ, ਫਿਰ ਉੱਪਰ ਦੀ ਕੌਫੀ ਪੀਣੀ।
ਉਤੋਂ ਅੰਦਰ ਬਹਿ ਕੇ ਵੀ ਨਹੀਂ ਖਾਦਾ ਉਹਨਾਂ ਦੇ, ਬਾਹਰ ਖੜ ਕੇ ਖਾਈ ਜਾਂਦੇ ਲੈ ਸਾਹਮਣੇ।
ਬੱਚੇ ਆ
ਰੈਕੋਰਡ ਭਾਈ ਤਰੱਕੀ ਦੇ ਰਾਹ ਤੇ ਆ, ਬੜੇ ਖੁੱਲ ਗਏ ਕੈਫੇ ਜੇ ਵੀ, ਹੋਰ ਚੀਜ਼ਾਂ। ਕੱਪੜਿਆਂ ਵਾਲੀ ਦੁਕਾਨ ਦੀ ਘਾਟ ਆ ਇਹਦੇ ਕੋਲ ਇੱਥੇ ਹੁਣ ਦੋਵੇਂ।
ਖੋਲਦੇ ਆ। ਆ ਪਿੰਦਰ ਨੂੰ ਖਿਲਾ ਕੇ ਦੇਣੀ ਆ, ਪਿੰਦੂ ਨੂੰ, ਪਿੰਦੂ ਨੂੰ।
ਚੱਲ ਵੀ ਇਹ ਗੱਲ ਹੈ ਸਾਡੀ ਜਗ੍ਹਾ ਉੱਡਣ ਵਾਲਾ
ਹਾਂ
ਬਾਬੇ ਉਹ ਹਲਵਾਰਾ ਆ ਗਿਆ, ਹਲਵਾਰਾ।
ਆ ਦੇਖੋ ਜੱਚੇ ਗੱਡੀ
ਅੱਜ ਇੱਥੇ ਏਅਰਪੋਰਟ, ਹਾਂ ਅੱਜ ਇੱਥੇ ਏਅਰਪੋਰਟ ਦਾ ਉਦਘਾਟਨ ਕਰਨ ਆਉਣਾ ਮੋਦੀ ਨੇ।
ਇਹ
ਪੁਲਿਸ ਬਹੁਤ ਲੱਗੀ ਹੋਈ ਆ, ਟ੍ਰੈਫਿਕ ਵੀ ਬਹੁਤ ਆ। ਤੇ ਇਹ ਕਹਿੰਦੇ ਇੰਟਰਨੈਸ਼ਨਲ ਚਲਾਉਣਾ, ਪਰ ਮੈਨੂੰ ਲੱਗਦਾ ਨਹੀਂ ਚਲਾਉਣਗੇ। ਜੇ ਚਲਾਤਾ ਫਿਰ ਤਾਂ ਇੰਦੇ ਹੁਣਾਂ ਨੇ ਸਾਨੂੰ ਉਤਾਰ ਦਿਆ ਕਰਨਾ ਏਅਰਪੋਰਟ ਤੇ ਆ ਕੇ ਦਸ ਕਿਲੋਮੀਟਰ ਤੇ, ਮੋਟਰਸਾਈਕਲ ਦੇ ਵਿਚਾਲੇ ਟੈਚੀ ਰੱਖ ਕੇ।
ਇੱਥੇ ਮੋਟਰਸਾਈਕਲ ਦੀ ਬਿਠਾ ਕੇ ਸਾਡੇ
ਰੰਗ ਦੱਸਦਾ ਕਰਨਾ ਉਧਰ ਉਤਰਨ ਲੱਗੇ ਵੀ
ਉਹ ਕੰਮ ਤਾਂ ਸੌਖਾ ਹੋ ਜਾਇਆ ਕਰੂ ਨਾ।
ਹਾਂ ਬਾਬੇ ਹੈ ਤਾਂ ਜਮਾ ਨੇੜੇ ਆ, ਪਰ ਕਿੱਥੇ ਚਲਾਉਂਦੇ ਯਾਰ
ਆ ਜਾ ਆ
ਉਹ ਹੈ ਤਾਂ ਸੌਖਾ ਹੋ ਜਾਇਆ ਕਰੂ ਨਾ ਕੰਮ।
ਇੰਟਰਨੈਸ਼ਨਲ, ਵੱਡੇ ਵਾਲੇ ਚੱਲਣ ਨਹੀਂ ਹੁੰਦੇ।
ਉਹ ਜੱਸੇ ਆਹ ਦੁੱਧ ਚੱਕੀ
ਫੌਜੀਆਂ ਵਾਲਾ ਅੱਡਾ ਬਾਬੇ ਇੱਥੇ ਬਹੁਤ ਟਾਈਮ ਦਾ ਹੈ।
ਉਧਰੋਂ ਆਉਣ ਲੱਗੇ ਨੇ ਵੀ ਰੰਗ ਦੱਸਦਾ।
ਲੋ ਜੀ ਮਿੱਤਰੋ, ਸੁਧਾਰ ਕੰਟੀਨੈਂਟਲ ਵਾਲਿਆਂ ਦੇ ਹੋ ਗਏ, ਉਹ ਅੱਜ ਖੁੱਲੇ ਨਹੀਂ ਸੀ। ਅਸੀਂ ਆ ਗਏ ਮਲੇਰਕੋਟਲਾ ਡਿਫੈਂਸ ਟੇਲਰ ਦੇ, ਤੇ ਇੱਥੋਂ ਜਸਪਿੰਦਰ ਸਿੰਘ ਨੇ ਸਵਾਉਣਾ ਕੋਟ ਪੈਂਟ, ਕੁੜਤਾ ਪਜਾਮਾ, ਕੋਟ ਪੈਂਟ।
ਕਰਤਾ ਬੇਮਰ
ਮੈਂ ਉਧਰੋਂ ਸਵਾਉਣਾ ਸੀ, ਅੱਜ ਉਹ ਬੰਦ ਆ, ਅਸੀਂ ਉਧਰ ਜਾਵਾਂਗੇ ਕੱਲ ਨੂੰ। ਹੁਣ ਫਿਰ ਇੱਥੋਂ ਸਵਾਈਏ। ਅੱਜ ਟਾਈਮ ਵੀ ਕਾਫੀ ਹੋ ਗਿਆ ਸਾਨੂੰ, ਸਾਢੇ ਚਾਰ, ਕਿਉਂ ਪਹਿਲਾਂ ਘਰੇ ਪ੍ਰੋਗਰਾਮ ਸੀ ਤਾਂ ਕਰਕੇ ਚੱਕਰ ਪੈ ਗਿਆ। ਤੇ ਚੱਲਦੇ ਆ ਹੁਣ, ਦਿਖਾਉਂਦੇ ਆ ਤੁਹਾਨੂੰ ਕੱਪੜਾ ਲੀੜਾ ਜਾ ਕੇ।
ਇਹ ਗੱਲ ਲੱਗਦੀ ਆ।
ਲਓ ਵੀ ਇੰਦਰ ਖਾ ਰਿਹਾ ਤਾਕਤ ਵਾਲੀ ਮੂੰਗਫਲੀ।
ਕੱਲਾ ਹੀ
ਤਾਕਤ ਪਾ ਇਹਨੂੰ ਯਾਰ,
ਸਾਰਾ ਕੁਝ ਪਾ ਕੇ ਨਾ ਉਹ
ਸਾਰੀ ਤਾਕਤ ਪਾ ਸਾਰੀ ਸਾਰਾ ਵਿੱਚ ਪਾ
ਮਿਕਸ ਕਰਦੇ ਕਹਿੰਦਾ। ਹਾਂ ਲੈ ਵੀ ਪਿੰਦਰ ਦਾ ਕਹਿੰਦੇ ਹੋ ਗਿਆ ਕੋਟ ਪੈਂਟ, ਇੱਕ ਬਲੇਜ਼ਰ, ਦੋ ਕੁੜਤੇ ਪਜਾਮੇ।
ਸਾਰਾ ਵਿੱਚ।
ਹੁਣ ਮੇਚਾ ਦੇ ਨਾਲ ਰਹਿ ਗਿਆ ਵਾ। ਇਕੱਠ ਬਹੁਤ ਆ ਅੰਦਰ ਯਾਰ, ਗਰਮੀ ਬਹੁਤ ਆ ਰਹੀ ਆ, ਪਤਾ ਨਹੀਂ ਹੀਟਰ ਲਾਈ ਫਿਰਦੇ ਆ।
ਸਾਰਾ ਕੁਝ ਪਊ ਨਾ।
ਬਾਹਰ ਠੀਕ ਆ ਨਾ ਮੌਸਮ। ਦੇਖੋ ਬਈ ਇੰਡੀਆ ਦੇ ਰੰਗ ਢੰਗ ਜਿਹੜੇ ਬਾਹਰਲੇ ਬੰਦੇ ਦੇਖ ਰਹੇ ਆ ਆਪਾਂ ਨੂੰ।
ਅੱਜ ਦਾ ਦਿਨ ਤਾਂ ਗਿਆ, ਰਹਿ ਗਏ ਥੋੜੇ ਦਿਨ ਹੋਰ।
ਪਿਆਜ਼ ਪਿਊਜ਼ ਲੈਂਦਾ ਨਾ।
ਬਸ ਸਵਾਦ ਬਣਾ ਦੇ ਯਾਰ ਜਿਵੇਂ।
ਫਿਰ ਬਾਹਲੇ ਆ, ਅੱਠ ਨੌ ਪਿੰਦਰ ਆ, ਪਿੰਦਰ ਡੈਰੀ ਵਾਲਾ, ਪਿੰਦਰ ਸੌਣ ਕਾ, ਬਾਹਲੇ ਗਾਣੇ ਆ।
ਬਾਹਰੋਂ ਆ ਕੇ ਵੀ ਬੰਦੇ
ਲੋ ਵੀ ਚੇਅਰਮੈਨ
ਬਦਲੀ ਜਾਂਦਾ ਇਹ ਨਹੀਂ।
ਬਾਹਰੋਂ ਆ ਕੇ ਵੀ ਬੰਦੇ ਇੱਥੇ ਹੀ ਆਉਂਦੇ ਆ।
ਗਰੁੱਪ ਵਾਲੇ ਪਹੁੰਚ ਚੁੱਕੇ ਨੇ ਸਾਰੇ ਚੇਅਰ ਤੇ। ਤੇ ਚਮਨ ਨਹੀਂ ਮਿਲਿਆ ਇਹ।
ਇਹ ਤਾਂ ਕੋਈ ਡਰਿਆ ਲੈਂਡਰੀ ਗਰੁੱਪ।
ਚਮਨ ਹਾਈ ਕਰਦੇ ਮਾੜੀ ਇੱਧਰ।
ਸਤਿ ਸ੍ਰੀ ਅਕਾਲ ਜੀ।
ਮੁੰਡੇ ਕਹਿੰਦੇ ਕੈਨੇਡਾ ਤੋਂ ਵੀ ਆ ਜਾਓ ਕਹਿੰਦੇ।
ਓਏ ਯਾਦ ਆ ਗਿਆ ਉਦੋਂ
ਜ਼ਿਆਦਾ ਵੀਰੇ ਜ਼ਿਆਦਾ।
ਇਹ ਉਹੀ ਕੁਰਸੀ ਆ ਬਾਈ ਜਿੱਥੇ ਰੌਣਕਾਂ ਲੱਗਦੀਆਂ ਨੇ।
ਲੈਜੈਂਡਰੀ ਕੁਰਸੀ ਆ ਇਹ, ਲੈਜੈਂਡਰੀ।
ਹਾਂ, ਤੁਹਾਨੂੰ ਦੱਸਿਆ ਪ੍ਰਧਾਨ ਸਾਹਿਬ ਆ ਬੈਠੇ ਆ, ਸਵੇਰੇ ਦਿਖਾ ਦੇ।
ਇਹ ਪਿਛਲੇ ਅੱਠ ਸਾਲਾਂ ਤੋਂ ਇੱਥੇ ਹੀ ਨੇ।
ਨੌਕਰੀ ਸਾਂਭ ਰਿਹਾ ਇੱਥੇ।
ਸਾਲਾਂ ਦੀ ਗੱਲ ਕਰ।
ਅੱਠ ਸਾਲ ਤਾਂ ਆਪਾਂ ਨੂੰ ਹੋ ਗਏ ਗਿਆ ਨੂੰ, ਆਪਣੇ ਹਿਸਾਬ ਨਾਲ ਅੱਠ ਸਾਲਾਂ ਤੋਂ ਇੱਥੇ ਹੀ ਨੇ।
ਓ ਹੁਣ ਇਹ ਸਾਰੇ ਜਣੇ ਇਹਨੂੰ ਪੰਜਾਹ ਪੰਜਾਹ ਯੂਰੋ ਪਾਇਆ ਕਰੋ ਬਾਹਰੋਂ।
ਇਹਨੇ ਇਹਦੇ ਸਾਰੇ ਜਵਾਕ ਵੱਡੇ ਕਰਤੇ ਇੱਥੇ ਲਿਆ ਲਿਆ ਕੇ, ਪਰ ਆਪਦੇ ਆਪ ਨੂੰ ਹਜੇ ਵੀ ਇਹ ਛੋਟਾ ਆਪਦਾ ਆਪਦਾ ਵੀ ਝਾਟਾ ਚਿੱਟਾ ਕਰਾ ਲਿਆ।
ਆਪਦੇ ਵੀ ਧੌਲੇ ਆ ਗਏ ਹੁਣ ਤਾਂ।
ਲਓ ਜੀ, ਬਸ ਹੁਣ ਇੱਥੇ ਚੱਲਣਗੀਆਂ ਦੋ ਤਿੰਨ ਘੰਟੇ ਗੱਲਾਂ, ਫੇਰ ਘਰਾਂ ਨੂੰ ਜਾਵਾਂਗੇ।
ਨਾਲੇ
ਇੱਥੇ ਬੈਠੇ ਨੂੰ ਤੈਨੂੰ।
ਕੌਣ ਸੀ ਪਹਿਲਾਂ ਰੀਝ ਨਹੀਂ। ਲੈ ਬਾਬੇ, ਦਿਨ ਹੋ ਗਿਆ ਅਗਲਾ ਤੇ ਰੈਕੋਰਡ ਦਾ ਬਾਜ਼ਾਰ ਦੇਖ ਸਕਦੇ ਹੋ ਤੁਸੀਂ। ਕਿਆ ਬਾਤ ਹੈ, ਦੇਖੋ ਇਹ ਚੀਜ਼ਾਂ ਮਿਸ ਕਰਦਾ ਬੰਦਾ। ਕਿਉਂ ਪੈਂਦਾ ਧੱਕਾ। ਤੇ ਨਾਲ ਸਾਡੇ ਚਮਨ ਵੀਰ ਜੀ। ਚਮਨ, ਕਿੱਦਾਂ ਮਹਿਸੂਸ ਹੋ ਰਿਹਾ ਤੈਨੂੰ ਬਾਜ਼ਾਰ 'ਚ ਗੇੜਾ ਦੇ ਕੇ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ,
ਅਸੀਂ ਸਪੈਸ਼ਲ ਗੇੜਾ ਕੱਢਣੀ ਹੈ।
ਇੰਨੇ ਟਾਈਮ ਬਾਅਦ ਵੀ ਬਾਜ਼ਾਰ ਦੇਖਿਆ।
ਯਾਦਾਂ ਯਾਦਾਂ ਤਾਜ਼ਾ ਹੋ ਰਹੀਆਂ ਨੇ।
ਸਕੂਲ ਟਾਈਮ ਅਸੀਂ ਇੱਥੇ ਹੀ ਫਿਰੇ ਆ,
ਹੂੰ ਮੋਟਰਸਾਈਕਲ ਤੇ ਗੇੜੇ ਦਿੰਦੇ ਹੁੰਦੇ ਸੀ।
ਅੱਜ ਅਸੀਂ ਤੁਰ ਕੇ ਤੇ ਆ।
ਪਰ ਸਵਾਦ ਉਹ ਠੰਡਾ ਜਿਹਾ ਹੁੰਦਾ ਉਹ ਵੀ ਹਨਾ ਮੌਸਮ ਜਿਹਾ ਇੱਥੇ ਬਹਿਣ ਉੱਤੇ ਆ ਦੇ ਸਾਰੇ ਕਿਤੇ ਚਾਦਰਾਂ ਜਿਹੀਆਂ।
ਗਰਮੀਆਂ 'ਚ ਵੀ ਇੱਥੇ ਠੰਡਾ ਹੁੰਦਾ, ਗਰਮੀਆਂ 'ਚ ਵੀ ਠੰਡਾ ਹੁੰਦਾ ਮੈਨੂੰ ਇੱਥੇ।
ਹਾਂ, ਗਰਮੀਆਂ 'ਚ ਵੀ ਠੰਡ ਪੂਰੀ ਆ ਵੀ ਬੜਾ ਘੈਂਟ ਫੀਲਿੰਗ ਨਾਈਸ ਹੋ ਜਾਂਦਾ। ਤੇ ਅੱਜ ਬਾਬੇ ਉਹ ਤੇ ਆਂਦਾ ਆਪਾਂ ਇਧਰ ਕੇਕ ਵੀ ਕੋਟ ਪੈਂਟ ਅੱਜ ਆਪਾਂ ਕੰਟੀਨੈਂਟਲ ਵਾਲਿਆਂ ਦੇ ਦੇ ਆਂਦਾ ਤੇ ਮਿਲ ਜੂ ਆਪਾਂ ਨੂੰ ਟਾਈਮ ਸਰ।
ਕੱਟਣ ਵਾਲੇ ਮਿਲਣਗੇ
ਹੁਣ ਚੱਲੇ ਆ ਫੇਰ ਅੱਜ ਮਰੇਲਕੋਟਲੇ ਨੂੰ, ਇਹਨਾਂ ਦੇ ਮਣੀ ਉਹਨਾਂ ਦੇ ਫੜ ਕੇ ਲਿਆਉਣੇ ਅੱਜ ਕੋਟ ਪੈਂਟ।
ਮਲੇਰਕੋਟਲੇ ਨੂੰ।
ਤੇ ਇੱਥੇ ਤੁਹਾਨੂੰ ਸਾਰੀਆਂ ਬਾਜ਼ਾਰ 'ਚ ਮੋਟਰਾਂ ਸਕੂਟਰੀਆਂ ਦੇਖਣ ਨੂੰ ਮਿਲਣੀਆਂ। ਰੈਕੋਰਡ ਦਾ ਬਾਜ਼ਾਰ ਭੀੜਾ ਬਹੁਤ ਆ, ਪਰ ਵੱਡਾ ਵੀ ਕਾਫੀ ਆ। ਤਿੰਨ ਗੇਟਾਂ ਚਾਰ ਗੇਟਾਂ ਰਾਹੀਂ ਨਿਕਲ ਜਾਂਦਾ।
ਹਾਂ,
ਇੱਕ ਉਹ ਥਾਣੇ ਕੰਨੀ, ਇੱਕ ਕਮੇਟੀ ਗੇਟ, ਇੱਕ ਕੋਤਵਾ ਗੇਟ, ਇੱਕ ਤਾਜਪੁਰ ਗੇਟ।
ਫੁੱਲ ਸਿਕਿਉਰਡ ਆ ਇਹ ਬਾਜ਼ਾਰ, ਹੋਰ ਕੋਈ ਐਂਟਰੀ ਹੈ ਨਹੀਂ ਚਾਰ ਗੇਟਾਂ ਤੋਂ ਬਿਨਾਂ।
ਹਾਂ, ਸਹੀ ਗੱਲ ਆ, ਪਰ ਘੈਂਟ ਆ ਗੱਲਬਾਤ ਆ ਪੂਰੀ।
ਇਹ ਵੀ ਹੈਗੀਆਂ ਬਲੌਗ ਦੇ ਵਿੱਚ।
ਮੂਹਰੇ ਬਹਿਣ ਪਿੱਛੇ ਲੜ ਪਏ ਬਾਬੇ। ਆ ਕਹਿੰਦਾ ਮੇਰੀ ਢੋਹੀ ਦੁਖਦੀ ਆ, ਉਹ ਕਹਿੰਦਾ ਮੈਨੂੰ ਤੇਲ ਚੜਦਾ ਹੈਗਾ।
ਮੇਰੀ ਮੇਰੀ ਆਉਂਦੀ ਆ, ਕੋਈ ਨਹੀਂ, ਜੇ ਤੈਨੂੰ ਤੇਜ਼ ਚੜਦਾ ਤੇਰੇ ਤੇ ਫਿਰ ਦਵਾਈ ਦਵਾ ਦਿੰਦੇ ਆ। ਮੇਰੀ ਢੂਹੀ ਮੈਂ ਯਾਰ ਥੋੜੀ ਪਿੱਛੇ ਨੂੰ ਕਰਕੇ ਬਹਿ ਜਾਊਂਗਾ, ਤੂੰ ਸੀਟ ਸਿੱਧੀ ਆ।
ਉਹ ਡਰਾਈਵਰ ਹੀ ਬਦਲ ਲੋ।
ਮਨੀ ਚੱਲ ਬੇਟੇ ਮਗਰ ਡਿੱਗੀ ਚ ਨੂੰ ਫਿਰ।
ਚੱਲ ਯਾਰ ਚਮਨ, ਕੋਈ ਨਹੀਂ, ਆ ਜਾ।
ਦਾਰਾ ਤੂੰ ਆ ਗਿਆ, ਵਲੌਗ ਬਣਾਉਂਦਾ ਚੱਲ।
ਪਿੱਛੇ ਨੂੰ ਕਰ ਲੈਨੇ ਆ, ਉਹ ਸੀਟ ਪਿੱਛੇ ਨੂੰ ਕਰ ਲੈਨੇ।
ਮੈਂ ਕੀ ਕਹਿੰਦਾ ਨਾ ਬਰਾਬਰ।
ਐਂ ਕਰ, ਥੋੜੇ ਜਿਹਾ ਅੱਗੇ ਨਾ ਫਿਰ ਤੁਰ ਕੇ ਘਰ ਨੂੰ ਚੱਲੋ, ਟੈਂਪੂ ਚਾੜ ਦਿੰਨੇ ਤਾਂ।
ਕੱਲ ਲੈ ਕੇ ਕਿਉਂ ਆਏ ਸੀ?
ਤਿੰਨ ਵਾਲੀ ਆਉਂਦੀ ਆ,
ਲੈ ਕੇ ਕਿਉਂ ਆਏ ਸੀ ਫਿਰ?
ਤਿੰਨ ਵਾਲੀ ਆਉਂਦੀ ਆ, ਜਾ ਵੜ
ਓਏ ਗੱਲ ਉਹ ਤੈਨੂੰ ਤਾਂ ਮੈਂ ਤੈਅ ਲਾ ਕੇ ਡਿੱਗੀ 'ਚ ਵੀ ਪਾ ਦੂੰ।
ਚੱਲ ਤੂੰ ਪਾ।
ਓ ਯਾਰ ਵਗ ਜਾ ਯਾਰ ਲਵੀ ਪਲੀਜ਼
ਓ ਯਾਰ ਮੈਂ
ਪਹਿਲਾਂ ਪੈਰੀ ਹੱਥ ਲਵਾ ਯਾਰ।
ਭਾਈ ਬਣ। ਨਾ ਨਾ ਯਾਰ, ਐਂ ਕਿਵੇਂ ਪੈਰੀ ਹੱਥ ਲਵਾ
ਹਾਂ ਮੈਂ ਪੋਜੀਸ਼ਨ 'ਚ ਤਾਂ ਗਈ ਬੈਠਾ।
ਚੱਲ
ਯਾਰ, ਪੈਰ ਨਹੀਂ ਮੈਂ ਆ ਤੂੰ ਕਿਆ ਨਹੀਂ ਆਣਾ ਮੇਰੇ ਤੋਂ।
ਨਹੀਂ ਨਹੀਂ ਯਾਰ।
ਪਰੇ ਦੀ ਆ ਜਾ ਹੁਣ।
ਲੈ ਮਲੇਰਕੋਟਲੇ ਗੱਡੀ ਦਿਸੇ ਹੁਣ।
ਚਲਾ ਹੁਣ ਪਿੱਛੇ ਦਾ
ਪਹਿਲਾਂ ਯਾਰ ਪਿਲਾ ਦੋ ਕੋਈ ਜੂਸ ਜਾਸ ਪੀਏ, ਫਿਰ
ਰਾਹ ਦੇ
ਓਏ ਆ
ਚੱਲਦੇ।
ਵਿੱਚ ਕੁਛ ਨਾ ਮਿਲੀ ਜਾਣਾ।
ਆ ਜੱਸੇ ਆਪਣਾ ਆ ਆਰਾਮ ਨਾਲ ਰੱਖ ਦੇ ਡਿੱਗੀ ਚ,
ਲੈ ਵੀ ਆ ਸਾਡਾ ਹੈ ਰੈਕੋਰਡ। ਆਰਾਮ ਨਾਲ ਗਾਹਾਂ ਦੀ ਉਹ ਹੈ, ਕੱਚ ਦੀ ਚੀਜ਼ ਹੈ ਕੋਈ।
ਤੇ ਮਤਲਬ ਸਿੱਧੇ ਰੱਖ ਦੇ। ਉਵੇਂ ਹੀ
ਲੈ ਵੀ ਤਿੰਨ ਦਿਨ ਹੋ ਗਿਆ ਇਹਨੂੰ, ਰੋਜ਼ ਮਿਕਸ ਜੂਸ ਚੱਲ ਰਿਹਾ।
ਜੂਸ ਲੀਵਰ ਤਕੜੇ ਕਰ ਰਹੇ ਆ।
ਇਹੀ ਚੀਜ਼ ਨਹੀਂ ਮਿਲਦੀ, ਇਹੀ ਇਹੀ ਚੀਜ਼।
ਅੱਧਾ ਛੱਡਦੀ ਹੈ, ਅੱਧਾ ਛੱਡਦੀ, ਤੈਨੂੰ ਮੈਂ ਪਹਿਲਾਂ ਦੱਸ ਦਿੱਤਾ।
ਉਹ ਨਵਾਂ ਵੜ ਦੋ।
ਅੱਛਾ ਹੈਗਾ।
ਹਾਂ ਹਾਂ,
ਆ ਉਹ ਨਹੀਂ, ਐ ਤਾਂ ਮੈਂ ਗਲਾਸ ਤਾਂ ਤਿੰਨ ਕਰਾਏ ਆ ਵੀ ਤਿੰਨ ਜਾਂ ਚਾਰ ਜਾਣੇ ਤਿੰਨ ਗਲਾਸ ਪੀ ਲੈਣਗੇ।
ਇਹੀ ਚੀਜ਼ ਨਹੀਂ ਮਿਲਦੀ ਉੱਥੇ।
ਇਹ ਕੀ ਤਿੰਨ ਚਾਰ ਵਜੇ ਤੱਕ
it's ਲੋਡ ਵੱਦੀ ਗਾਇਜ਼, ਲੋਡ ਵੱਦੀ ਖੜੇ ਆ।
ਤੇ ਵੀ ਦੱਸਿਆ ਅੱਧਾ ਅੱਧਾ
ਅੱਧਾ ਅੱਧਾ ਕੋਈ ਨਹੀਂ, ਪੂਰਾ
ਖਵਾ ਖਵਾ।
ਜਾਂ ਤੇਰੇ ਤੇ ਦੱਸੇ ਅੱਧਾ ਅੱਧਾ ਵੀਰੇ।
ਪੂਰਾ।
ਮੈਂ ਨਹੀਂ ਵੀਰੇ, ਆਪਾਂ ਤਾਂ ਨਹੀਂ ਦੇਣਾ।
ਨਾ ਨਾ
ਮੈਂ ਆਪਦਾ ਲੜੋ ਚਾਹੇ ਜੇ ਮਰਜ਼ੀ ਕਰੋ।
ਐ ਕਰੀ, ਮੈਂ ਪੀ ਲੂੰਗਾ ਬਾਅਦ ਚ ਪਾਣੀ ਨਾਲ ਧੋ ਕੇ ਤੂੰ ਪੀ।
ਲਵੀ ਤੂੰ ਨਹੀਂ ਪੀਣਾ?
ਯਾਰ
ਅੱਛਾ ਅੱਛਾ, ਫੜ ਲਓ ਫੜ ਲਓ।
ਐ ਓਏ ਜੱਸੇ,
ਆ ਪਾਣੀ ਰੱਖ ਲੈ ਅੰਦਰ ਹੋ ਜਾ।
ਐ ਕਰੀ, ਮੈਂ ਪੀ ਲੂੰਗਾ, ਤੂੰ ਪਾਣੀ ਨਾਲ ਧੋ ਕੇ ਪੀਣੀ ਇਹਨੂੰ।
ਹਾਂ ਆ ਬਚ ਗਿਆ। ਲੈ ਵੀ ਮਲੇਰਕੋਟਲਿਓਂ ਸਿਆਮਾ ਅਤਰ ਦਿਓ, ਅਤਰ ਲੈ ਲੈ। ਇੱਥੋਂ ਇਹਨਾਂ ਨੇ ਸਟਾਰਟ ਕੀਤੀ ਸਿਆਮਾ ਅਤਰ ਵਾਲਿਆਂ ਨੇ। ਅਤਰ, ਊਦ, ਸੈਂਟ, ਪਰਫਿਊਮ, ਜਿਹੜਾ ਮਰਜ਼ੀ ਤੁਸੀਂ ਲੈਣਾ ਲੈ ਸਕਦੇ ਹੋ। ਚਾਰ ਪੰਜ ਆਪਾਂ ਲੈ ਲਏ ਤੇ ਲਵੀ ਨੇ ਵੀ ਲੈ ਲਿਆ, ਚਮਨ ਨੇ ਵੀ ਲੈ ਲਿਆ।
ਹਾਂ, ਆ ਦੇਖ ਤਾਂ ਚਾਰ ਪੰਜ ਖਰੀਦ ਲੈ।
ਹੁਣ ਜਾਣਾ ਡਿਫੈਂਸ ਵਾਲਿਆਂ ਦੇ, ਅੱਜ ਫੇਰ ਰਾਤ ਹੋ ਜਾਣੀ ਇੱਥੇ ਮਲੇਰਕੋਟਲੇ ਯਾਰ। ਐਂ ਦਿਨ ਲੰਘੀ ਜਾਂਦੇ ਆ ਬਾਬੇ, ਪਤਾ ਨਹੀਂ ਲੱਗਦਾ, ਆਉਂਦਾ ਦਿਨ ਜਾਂਦਾ। ਦੇਖ ਲਓ ਬਾਜ਼ਾਰ ਮਲੇਰਕੋਟਲੇ ਦਾ ਵੀ। ਭੁੱਖ ਬਹੁਤ ਫੇਰ ਅੱਜ ਬਹੁਤ ਲੱਗੀ ਆ। ਖਾਣ ਪੀਣ ਚ ਫੇਰ ਰੋਜ਼ ਲੇਟ ਹੋ ਜਾਂਦੇ ਕਿਉਂਕਿ ਟਾਈਮਿੰਗ ਨਹੀਂ ਹੈ, ਟਾਈਮ ਹੀ ਹੈ ਨਹੀਂ।
ਐਸਾ ਬੜਾ
ਤੁਹਾਨੂੰ ਦੱਸਿਆ ਪ੍ਰੋਗਰਾਮ ਕੋਈ ਬਿੱਗ ਹੈ, ਬਿੱਗ ਪ੍ਰੋਗਰਾਮ ਆ, ਖਾਸ ਪ੍ਰੋਗਰਾਮ ਆ।
ਆਹ ਪ੍ਰੋਗਰਾਮ ਆ ਰਿਹਾ ਹੈ।